ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਗੁਰੂ ਸਾਹਿਬ ਜੀ ਨੇ ਆਪਾਂ ਨੂੰ ਪੰਜ ਕੱਕੇ ਬਖਸ਼ਿਸ਼ ਕੀਤੇ ਹਨ, ਜਿਨ੍ਹਾਂ ਦੇ ਵਿੱਚ ਪਹਿਲਾ ਕੱਕਾ ਕੱਕਾ ਕੇਸ ਅਤੇ ਦੂਸਰਾ ਇਹਨਾਂ ਨੂੰ ਸਵਾਰਨ ਲਈ ਕੱਕਾ ਕੰਘਾ ਅਤੇ ਤੀਸਰਾ ਜਿਹੜਾ ਕੱਕਾ ਹੈ ਉਹ ਕੜਾ ਹੈ, ਚੌਥਾ ਕੱਕਾ ਕਛਹਿਰਾ ਅਤੇ ਪੰਜਵਾਂ ਜਿਹੜਾ ਕੱਕਾ ਹੈ ਕੱਕਾ ਕਿਰਪਾਨ। ਸੋ ਇਹਨਾਂ ਪੰਜ ਕੱਕਿਆਂ ਦਾ ਆਪੋ ਆਪਣਾ ਕੋਈ ਖਾਸ ਮਹੱਤਵ ਹੈ। ਸੋ ਪਹਿਲਾ ਕੱਕਾ ਜਿਹੜਾ ਹੈ ਕੱਕਾ ਕੇਸ। ਕੇਸ ਜਿਹੜੇ ਹਨ ਇਹ ਪਿਆਰਿਓ ਗੁਰੂ ਦੀ ਬਖਸ਼ਿਸ਼ ਕੀਤੀ ਹੋਈ ਨਿਸ਼ਾਨੀ, ਗੁਰੂ ਦੀ ਬਖਸ਼ਿਸ਼ ਕੀਤੀ ਹੋਈ ਮੋਹਰ ਹੈ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਆਪਾਂ ਸਾਰੇ ਹੀ ਯਤਨ ਕਰੀਏ ਕਿ ਕੇਸਾਂ ਦੀ ਸਾਂਭ ਸੰਭਾਲ ਕਰੀਏ। ਦੂਸਰਾ ਜਿਹੜਾ ਕੱਕਾ ਹੈ, ਇਹ ਜਿਹੜਾ ਕੱਕਾ ਹੈ ਇਹ ਕੇਸਾਂ ਦੀ ਸਾਂਭ ਸੰਭਾਲ ਵਾਸਤੇ ਸਤਿਗੁਰਾਂ ਨੇ ਬਖਸ਼ਿਸ਼ ਕੀਤਾ ਹੈ ਕੰਘਾ। ਸੋ ਸਤਿਗੁਰਾਂ ਦੀ ਪਿਆਰੀ ਅਮਾਨਤ ਨੂੰ ਸਾਂਭਣ ਦੇ ਲਈ ਸੋ ਗੁਰੂ ਸਾਹਿਬ ਜੀ ਨੇ ਕਿਰਪਾ ਕਰਕੇ ਇਹ ਜਿਹੜਾ ਲੱਕੜ ਦਾ ਕੰਘਾ ਜਿਹੜਾ ਬਖਸ਼ਿਸ਼ ਕੀਤਾ ਹੈ, ਇਸ ਨੂੰ ਕਾਠ ਦਾ ਕੰਘਾ ਵੀ ਆਖਿਆ ਜਾਂਦਾ ਹੈ। ਸੋ ਕੇਸਾਂ ਦੇ ਵਿੱਚ ਕੰਘਾ ਫੇਰਦੇ ਸਮੇਂ ਇਹ ਮਹਿਸੂਸ ਕਰਨਾ ਕਿ ਗੁਰੂ ਸਾਹਿਬ ਜੀ ਨੇ ਆਪਣਾ ਮਿਹਰ ਭਰਿਆ ਹੱਥ ਸਾਡੇ ਸਿਰ ਤੇ ਰੱਖਿਆ ਹੈ। ਸੋ ਸਤਿਗੁਰੂ ਜੀ ਕਿਰਪਾ ਕਰਨ। ਅਤੇ ਤੀਸਰਾ ਕੱਕਾ ਜਿਹੜਾ ਹੈ ਉਹ ਸੰਗਤ ਜੀ ਕੜਾ। ਜਿਹੜਾ ਕੜਾ ਹੈ ਇਹ ਸਰਬ ਲੋਹ ਦਾ ਹੀ ਪ੍ਰਵਾਨ ਹੈ। ਸਰਬ ਲੋਹ ਦਾ ਜਿਹੜਾ ਕੜਾ ਸਤਿਗੁਰਾਂ ਨੇ ਬਖਸ਼ਿਸ਼ ਕੀਤਾ ਹੈ, ਇਸ ਦਾ ਵੀ ਬਹੁਤ ਵੱਡਾ ਮਹੱਤਵ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਹਨ ਕਿ ਜਿਹੜਾ ਕੜਾ ਹੈ ਇਹ ਜਿਹੜਾ ਗੁੱਟ ਦੇ ਵਿੱਚ ਪਾਇਆ ਹੈ, ਬਾਂਹ ਦੇ ਵਿੱਚ, ਇਹ ਮਾੜੇ ਕੰਮਾਂ ਤੋਂ ਵਰਜਿਤ ਕਰਨ ਵਾਸਤੇ ਗੁਰਸਿੱਖ ਨੂੰ, ਹਰ ਇੱਕ ਸਿੱਖ ਨੂੰ ਹੱਥ ਕੜੀ ਸਤਿਗੁਰਾਂ ਸੱਚੇ ਪਾਤਸ਼ਾਹ ਜੀਆਂ ਨੇ ਲਗਾਈ ਹੈ। ਜੇਕਰ ਕਦੇ ਵੀ ਇਨਸਾਨ ਡੋਲਦਾ ਹੈ ਤਾਂ ਆਪਣੇ ਹੱਥਾਂ ਨਾਲ ਜੋ ਮਾੜਾ ਕਰਮ ਕਰਦਾ ਹੈ ਤਾਂ ਉਸ ਨੂੰ ਕੜੇ ਵੱਲ ਦੇਖ ਕੇ ਇਹ ਯਾਦ ਆਵੇ ਕਿ ਇਹ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਹੈ। ਇਹ ਜਿਹੜਾ ਕੜਾ ਹੈ ਇਹ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਬਖਸ਼ਿਸ਼ ਕੀਤਾ ਹੈ। ਮਾੜੇ ਕੰਮਾਂ ਤੋਂ ਵਰਜ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਸਾਡੀ ਬਾਂਹ ਫੜਨ। ਅਤੇ ਜਿਹੜਾ ਸੰਗਤ ਜੀ ਚੌਥਾ ਕੱਕਾ ਉਹ ਹੈ ਕਛਹਿਰਾ। ਕਛਹਿਰਾ ਜਿਹੜਾ ਹੈ ਉਹ ਜਤ ਅਤੇ ਸਤ ਦਾ ਪ੍ਰਤੀਕ ਹੈ।
ਸਾਡੇ ਸਾਫ਼ ਚਰਿੱਤਰ ਵਾਸਤੇ, ਸਾਫ਼ ਕਰੈਕਟਰ ਵਾਸਤੇ, ਪਾਕ ਪਵਿੱਤਰ ਕਿਰਦਾਰ ਨੂੰ ਹਮੇਸ਼ਾ ਕੱਸ ਕੇ ਰੱਖਣ ਵਾਸਤੇ, ਜੋ ਜਿਹੜਾ ਸਾਡਾ ਚਰਿੱਤਰ ਹੈ ਉਹ ਕਦੇ ਢਿੱਲਾ ਨਾ ਪੈ ਜਾਵੇ। ਇਸ ਲਈ ਇਹ ਜਿਹੜਾ ਕਛਹਿਰਾ ਸਤਿਗੁਰਾਂ ਨੇ ਜਤ ਸਤ ਦਾ ਪ੍ਰਤੀਕ ਬਖਸ਼ਿਸ਼ ਕੀਤਾ ਹੈ। ਅਤੇ ਪੰਜਵਾਂ ਕੱਕਾ ਕਿਰਪਾਨ, ਜੋ ਕਿ ਆਪਣੀ ਅਤੇ ਮਜਲੂਮਾਂ ਦੀ ਸਵੈ ਰੱਖਿਆ ਵਾਸਤੇ ਜਿਹੜਾ ਕਿਰਪਾਨ ਹੈ, ਇਹ ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ, ਇਹ ਆਪਣੇ ਕੋਲ ਰੱਖਣੀ ਹੈ। ਅਤੇ ਗੁਰੂ ਨੂੰ ਹਮੇਸ਼ਾ ਦੁਕਾਲੰ ਪ੍ਰਨਾਸੀ, ਦਇਆਲੰ ਸਰੂਪੇ ਸਦਾ ਅੰਗ ਸੰਗੇ, ਅਭੰਗੰ ਵਿਭੂਤੇ, ਗੁਰੂ ਸਾਹਿਬ ਨੂੰ ਹਮੇਸ਼ਾ ਅੰਗ ਸੰਗ ਜਾਣਨਾ। ਸੋ ਇਹ ਪੰਜ ਕੱਕੇ ਜਿਨ੍ਹਾਂ ਦਾ ਆਪਣੀ ਥਾਂ ਪਰ ਥਾਂ ਬਹੁਤ ਹੀ ਮਹੱਤਵ ਹੈ, ਜੋ ਪੰਜ ਕੱਕੇ ਸਤਿਗੁਰਾਂ ਨੇ ਬਖਸ਼ਿਸ਼ ਕੀਤੇ ਹਨ। ਹਰੇਕ ਗੁਰਸਿੱਖ ਕੋਲ ਇਹ ਪੰਜ ਕੱਕੇ ਹੋਣੇ ਲਾਜ਼ਮੀ ਹਨ। ਸੋ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ। ਵੀਡੀਓ ਚੰਗੀ ਲੱਗੇ, ਵਿਚਾਰ ਚੰਗੀ ਲੱਗੇ ਆਪ ਜੀ ਨੂੰ, ਤੇ ਆਪ ਜੀ ਨੇ ਵੀਡੀਓ ਨੂੰ ਸ਼ੇਅਰ ਕਰ ਦੇਣਾ ਅਤੇ ਸਾਡੇ ਨਾਲ ਜੁੜਨ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਧੰਨਵਾਦ।